ਹਾਂਜੀ ਡਾਕਟਰ ਸਾਹਿਬ, ਇਹ ਜੋ ਦੁਕਾਨ ਤੇ ਵਾਰਦਾਤ ਹੋਈ ਆ ਤੁਹਾਡੇ ਨਾਲ, ਇਹ ਕੀ ਗੱਲਬਾਤ ਸੀ ਜਿਹੜੀ ਘਟਨਾ ਹੋਈ ਹੈ ਕੁਝ ਦਿਨ ਪਹਿਲਾਂ, ਇਹਦੇ ਬਾਰੇ ਸਾਨੂੰ ਦੱਸੋ ਜੀ, ਚਾਨਣਾ ਪਾਓ।
ਇਹ ਸ਼੍ਰੀਮਾਨ ਜੀ, ਮੈਂ ਮੰਗਲਵਾਰ ਵਾਲੇ ਦਿਨ 16 ਤਰੀਕ ਨੂੰ ਕਲੀਨਿਕ ਵਧਾ ਕੇ 7:15 ਵਜੇ ਨੇੜੇ ਘਰ ਨੂੰ ਜਾ ਰਿਹਾ ਸੀਗਾ, ਤਾਂ ਇੱਕ ਨਾਮਲੂਮ ਮੁੰਡਾ ਆਇਆ। ਉਹ ਕਹਿੰਦਾ ਕਿ ਮੇਰੇ ਇੱਥੇ ਹੱਥ 'ਤੇ ਜ਼ਖਮ ਆ ਅਤੇ ਮੈਨੂੰ ਦਵਾਈ ਦੇ ਦਿਓ। ਮੈਨੂੰ ਦਵਾਈ ਦੇ ਕੇ ਅਤੇ ਮਤਲਬ ਉਹ ਚਲਿਆ ਗਿਆ ਅਤੇ ਮੈਂ ਜਦੋਂ ਜਾਣ ਲੱਗਿਆ ਤਾਂ 10 ਮਿੰਟਾਂ ਦੇ ਵਿੱਚ ਵਿੱਚ ਹੀ ਦੁਬਾਰਾ ਇੱਕ ਦੋ ਸਾਥੀ ਉਹ ਦੁਬਾਰੇ ਆ ਕੇ ਤਾਂ ਮੈਨੂੰ ਅੰਦਰ ਆ ਕੇ ਉਹਨਾਂ ਨੇ ਕਲੀਨਿਕ ਦੇ ਵਿੱਚ ਕੁੰਡਾ ਲਾ ਲਿਆ ਅਤੇ ਹਥਿਆਰ ਸੀ ਉਹਨਾਂ ਕੋਲੇ ਆਪਣਾ ਇਹ ਬੜਾ ਦਾਅ, ਅਤੇ ਉਹਦੀ ਨੋਕ 'ਤੇ ਉਹ ਮੇਰੇ ਕੋਲੋਂ ਮੁੰਦਰੀ ਸੋਨੇ ਦੀ ਸੀਗੀ ਜਿਹੜੀ ਤਕਰੀਬਨ ਅੱਧੇ ਪੌਣੇ ਤੋਲ ਦੇ ਵੇਟ ਦੀ ਸੀਗੀ। 3000 ਰੁਪਇਆ ਮੇਰੀ ਜੇਬ 'ਚ ਸੀਗਾ, ਇੱਕ ਬਲੂਟੁੱਥ ਸੀਗਾ 2000 ਦੇ ਨੇੜੇ ਤੇੜੇ ਦਾ, ਅਤੇ ਉਹ ਮੇਰੇ ਤੋਂ ਲੁਹਾ ਕੇ ਲੈ ਗਏ। ਅਤੇ ਨਾਲ ਮੇਰੇ ਉਹਨਾਂ ਨੇ ਪਹਿਲਾਂ ਮੇਰੇ ਇਸ ਬਾਂਹ 'ਤੇ ਵਾਰ ਕੀਤਾ ਉੱਪਰ ਅਤੇ ਨਾਲ ਕੂਹਣੀ ਵਾਲੇ ਜੁਆਇੰਟ 'ਤੇ ਇੱਥੇ ਵਾਰਦਾਤ ਕੀਤੀ।
ਦਾ ਫਿਰ ਕਿੱਥੇ ਕਿੱਥੇ ਮਾਰੇ?
ਦੋ ਮੰਨ ਲਓ 2.5-3 ਮਿੰਟ ਦੇ ਵਿੱਚ ਵਿੱਚ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ।
ਤੇ ਉਸ ਤੋਂ ਬਾਅਦ ਕੋਈ ਪੁਲਿਸ ਪ੍ਰਸ਼ਾਸਨ ਕੋਲੇ ਤੁਸੀਂ ਪਹੁੰਚ ਕੀਤੀ ਇਸ ਬਾਰੇ?
ਹਾਂਜੀ, ਮੈਨੂੰ ਬਾਹਰੋਂ ਲੌਕ ਕਰ ਗਏ ਸੀਗੇ। ਮੈਂ ਮਤਲਬ ਆਪਣੇ ਨੂੰ ਸੱਦ ਕੇ ਨਾਲ ਬੱਚਿਆਂ ਨੂੰ ਬਾਹਰ ਖਿਲਾ ਕੇ ਅਤੇ ਅਸੀਂ ਨਾਲ ਦੀ ਨਾਲ ਹੀ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਤੀ ਗੱਲ ਇੱਥੇ ਪਿੰਡ ਲੋਪੋ ਚੌਂਕੀ ਦੇ, ਅਤੇ ਉਹਨਾਂ ਨੇ ਸਵੇਰੇ ਆ ਕੇ ਮੌਕਾ ਦੇਖਿਆ ASI ਸਾਹਿਬ ਨੇ ਸੁਬਾਹ, ਅਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਦੋਸ਼ੀਆਂ ਨੂੰ ਫੜਾਂਗੇ।
ਪੁਲਿਸ ਦੇ ਕਿਹੜੇ ਕਿਹੜੇ ਅਫਸਰ ਆਏ ਆ ਜੀ ਮੌਕਾ ਦੇਖਣ?
ਇੱਥੇ ਪੁਲਿਸ ਦੇ ਪਹਿਲਾਂ ਤਾਂ ਮੰਨ ਲਓ ਮੈਂ ਪਹਿਲੇ ਦਿਨ ਤਾਂ ASI ਸਾਹਿਬ ਆਏ ਸੀਗੇ, ਜਿਹੜਾ ਇੱਥੋਂ ਦਾ ਚੌਂਕੀ ਦਾ ਇੰਚਾਰਜ ਸੀਗੇ, ਉਹ ਸਟਾਫ ਆਇਆ ਸੀਗਾ। ਉਸ ਤੋਂ ਬਾਅਦ ਸਾਡੇ ਸਤਿਕਾਰਯੋਗ DSP Manjeet Singh ji Dhesi, SHO Badhni Kalan, ਉਹ ਵੀ ਆ ਕੇ ਮੌਕਾ ਵੇਖ ਕੇ ਗਏ, ਮੇਰੇ ਨਾਲ ਗੱਲਬਾਤ ਕਰਕੇ ਗਏ ਔਰ ਮੈਨੂੰ ਵਿਸ਼ਵਾਸ ਦਿਵਾ ਕੇ ਗਏ ਕਿ ਜਲਦੀ ਤੋਂ ਜਲਦੀ ਕਹਿੰਦੇ ਦੋਸ਼ੀ ਅਸੀਂ ਫੜ ਲਾਂਗੇ।
ਡਾਕਟਰ ਸਾਹਿਬ, ਇਹ ਜੋ ਵਾਰਦਾਤ ਹੋਈ ਆ ਅੱਜ ਕਿੰਨੇ ਦਿਨ ਹੋ ਗਏ ਜੀ ਇਹਨੂੰ, ਕਿੰਨੇ ਦਿਨ?
ਇਹ ਜੀ 16 ਤਰੀਕ ਦੀ ਸ਼ਾਮ ਦੀ ਵਾਰਦਾਤ ਹੋਈ ਆ, ਜਨਵਰੀ 16 ਦੀ 2024 ਦੀ। ਅੱਜ ਜਨਵਰੀ ਹੈਗੀ ਆ ਆਪਣੀ 24 ਤਰੀਕ ਹੋ ਗਈ ਹੈ 24 ਦੀ, 9 ਦਿਨ ਹੋ ਗਏ ਸਾਰਾ ਅੱਜ ਵਾਰਦਾਤ ਹੋਈ ਨੂੰ।
ਸਰ, ਜਿਵੇਂ 9 ਦਿਨ ਹੋ ਗਏ ਅੱਜ ਵਾਰਦਾਤ ਹੋਈ ਨੂੰ, ਤੇ ਪੁਲਿਸ ਦੇ ਹੱਥ ਕੁਛ ਲੱਗਿਆ ਸੁਰਾਖ ਇਸ ਚੀਜ਼ ਦਾ ਵੀ ਇਹ ਕਿਹਨੇ ਨੁਕਸਾਨ ਕੀਤਾ ਜੀ?
ਹਜੇ ਤੱਕ ਸਰ ਪੁਲਿਸ ਨਾਲ ਮੇਰਾ ਰਾਬਤਾ ਕਾਇਮ ਹੋਇਆ, ਹਜੇ ਤੱਕ ਉਹਨਾਂ ਦੇ ਕੋਈ ਸੁਰਾਗ ਨਹੀਂ ਹੱਥ ਲੱਗਿਆ।
ਤੇ ਸਰ, ਤੁਸੀਂ ਇੱਥੇ ਪੁਲਿਸ ਚੌਂਕੀ ਤੱਕ ਪਹੁੰਚ ਕੀਤੀ ਹੈ ਪਿੰਡ ਲੋਪੋ ਤੱਕ, ਤੇ ਜੇ ਇਹ ਨਹੀਂ ਕੋਈ ਕਾਰਵਾਈ ਧਿਆਨ ਦੇ ਵਿੱਚ ਆਉਂਦੀ, ਅਮਲ ਦੇ ਵਿੱਚ ਲੈ ਕੇ ਆਉਂਦੀ ਪੁਲਿਸ, ਤੇ ਅੱਗੇ ਤੁਹਾਡਾ ਜਾਣ ਦਾ ਕੋਈ ਵਿਚਾਰ, ਅੱਗੇ ਕੀ ਕਰਨਾ ਚਾਹੁੰਦੇ ਹੋ?
ਹਾਂਜੀ ਸਰ। ਮੈਂ ਆਪ ਜੀ ਨੂੰ ਸਰ ਬੇਨਤੀ ਕਰਾਂ ਆਪਦੇ ਚੈਨਲ ਦੇ ਮਾਧਿਅਮ ਦੇ ਰਸਤੇ, ਮੈਂ ਜ਼ਿਲ੍ਹਾ ਜਨਰਲ ਸਕੱਤਰ ਮੋਗਾ ਮੈਡੀਕਲ ਪ੍ਰੈਕਟੀਸ਼ਨਰ ਪੰਜਾਬ ਦਾ, ਅਤੇ ਜਿਹੜੀ ਗਾਂਹ ਵਾਲੀ ਰਣਨੀਤੀ ਹੋਵੇ ਸਾਡੇ ਜਿਹੜੇ ਸੂਬਾ ਜਿਹੜੇ ਹੈਗੇ ਆ ਅਹੁਦੇਦਾਰ ਆ ਉਹਨਾਂ ਨਾਲ ਮਿਲ ਕੇ ਅਤੇ ਅਸੀਂ ਗਾਂਹ ਵਾਲੀ ਜਿਹੜੀ ਰੂਪਰੇਖਾ ਮਤਲਬ ਇਸ ਸੰਘਰਸ਼ ਨੂੰ ਫਿਰ ਮਤਲਬ ਅੱਗੇ ਲੈ ਜਾਵਾਂਗੇ।
ਡਾਕਟਰ ਸਾਹਿਬ, ਜਿਹੜਾ ਇਹ ਹਮਲਾ ਕੀਤਾ ਇਹ ਕਿਸ ਚੀਜ਼ ਨਾਲ ਕੀਤਾ ਜੀ ਤੁਹਾਡੇ ਤੇ, ਹਥਿਆਰ ਕੀ ਸੀ ਉਹਨਾਂ ਕੋਲ?
ਦਾਅ ਸੀਗਾ ਜੀ ਉਹਨਾਂ ਕੋਲ।
ਤੇ ਉਹ ਨਿਸ਼ਾਨ ਦਿਖਾ ਸਕਦੇ ਆ ਤੁਸੀਂ ਜਿਹੜੇ?
ਹਾਂਜੀ, ਦਿਖਾ ਸਕਦੇ।
ਡਾਕਟਰ ਸਾਹਿਬ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਤੁਸੀਂ ਕਿਹੜੇ ਨੁਮਾਇੰਦੇ ਆ ਜੀ? ਕੀ ਤੁਹਾਡਾ ਅਹੁਦਾ ਜੀ?
ਮੈਂ MPAP district Moga ਦਾ ਜਨਰਲ ਸਕੱਤਰ ਹਾਂ ਜੀ, 295 ਨੰਬਰ ਰਜਿਸਟ੍ਰੇਸ਼ਨ ਦਾ, ਠੀਕ ਹੈ ਜੀ, ਡਿਸਟ੍ਰਿਕਟ ਮੋਗਾ ਦਾ ਜੀ।
ਸਰ, ਹੁਣ ਅੱਗੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਤੁਸੀਂ? ਕੀ ਮੰਗ ਆ ਤੁਹਾਡੀ?
ਮੇਰੀ ਜੀ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਦੇਖੋ, ਅਸੀਂ ਪ੍ਰੈਕਟੀਸ਼ਨਰ ਪਿੰਡਾਂ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਬੈਠੇ ਹਾਂ। ਐਡੀ ਵੱਡੀ ਇਸ ਵਾਰਦਾਤ ਨੂੰ ਮੇਰੇ ਘਰ ਦੇ ਵਿੱਚ, ਕਲੀਨਿਕ ਦੇ ਵਿੱਚ ਆ ਕੇ ਮਤਲਬ ਅੰਜਾਮ ਦੇ ਗਿਆ, ਤੋ ਸਾਰੇ ਡਾਕਟਰ ਸਾਥੀਆਂ ਦੇ ਦਿਲ ਦੇ ਵਿੱਚ ਇੱਕ ਖੌਫ ਪੈਦਾ ਹੋ ਗਿਆ ਤੇ ਅਸੀਂ ਲੋਕਾਂ ਦੀ ਕਿਵੇਂ ਸੇਵਾ ਕਰ ਸਕਾਂਗੇ? ਐਮਰਜੈਂਸੀ ਕਿਸੇ ਮਰੀਜ਼ ਨੂੰ ਲੋੜ ਆ ਤੇ ਅਸੀਂ ਡਰਦੇ ਉਹਨਾਂ ਨੂੰ ਦਵਾਈ ਤੱਕ ਨਹੀਂ ਦੇ ਸਕਦੇ। ਮੇਰੀ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਜਲਦ ਤੋਂ ਜਲਦ ਜਿਹੜੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਉੱਤੇ ਬਣਦੀ ਕਾਰਵਾਈ ਹੋ ਕੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਸਾਡੇ ਜਿੰਨੇ ਵੀ ਡਾਕਟਰ ਸਾਥੀ ਪਿੰਡਾਂ ਦੇ ਵਿੱਚ ਪ੍ਰੈਕਟਿਸ ਕਰ ਰਹੇ ਆ, ਉਹਨਾਂ ਦੀ ਜਾਨ ਮਾਲ ਦੀ ਮਤਲਬ ਰੱਖਿਆ ਕਰਨੀ ਚਾਹੀਦੀ, ਤਾਂ ਕਿ ਅਸੀਂ ਬੇਖੌਫ ਹੋ ਕੇ ਇੱਕ ਜਿਹੜੀ ਸੇਵਾ ਹੀ ਕਰ ਰਹੇ ਹਾਂ ਪਿੰਡਾਂ ਦੇ ਵਿੱਚ, ਸੇਵਾ ਅਸੀਂ ਨਿਰਵਿਘਨ ਕਰ ਸਕੀਏ।